ਕਲਾਮ ਦੇ ਵਿੱਚ ਲਿਖਿਆ ਕਿ ਮੈਂ ਤੁਹਾਨੂੰ ਸੱਚ ਆਖਦਾ, ਯਿਸੂ ਮਸੀਹ ਕਹਿੰਦੇ,
Sta scritto, in verità io vi dico, questo è stato detto da Gesù Cristo,
ਕਿ ਜੋ ਕੁਝ ਤੁਸੀਂ ਧਰਤੀ ਉੱਤੇ ਬੰਨੋਗੇ,
tutto quello che legherete sulla terra
ਉਹ ਸਵਰਗ ਦੇ ਵਿੱਚ ਬੰਨਿਆ ਜਾਵੇਗਾ।
sarà legato in cielo.
ਅਤੇ ਜੋ ਕੁਝ ਤੁਸੀਂ ਧਰਤੀ ਦੇ ਉੱਤੇ ਖੋਲੋਗੇ,
E tutto quello che scioglierete sulla terra
ਉਹੀ ਚੀਜ਼ ਸਵਰਗ ਦੇ ਵਿੱਚ ਖੋਲੀ ਜਾਵੇਗੀ।
sarà sciolto in cielo.
Number 1, ਜੋ ਤੁਸੀਂ ਡਿਕਲੇਰੇਸ਼ਨ ਆਪਣੀ ਜ਼ੁਬਾਨ ਤੋਂ ਕਰਦੇ ਆ,
Al primo posto, tutte le dichiarazioni che voi fate,
ਆਤਮਾ ਵਿੱਚ ਬਣੇ ਰਹਿ ਕੇ,
rimanendo nello spirito,
ਜੋ ਤੁਸੀਂ ਖੋਲਦੇ ਆ ਘੋਸ਼ਣਾਵਾਂ ਦੇ ਦੁਆਰਾ, ਸਵਰਗ ਉਹਨੂੰ ਖੋਲ ਦਿੰਦਾ ਹੈ।
Tutto ciò che voi sciogliete in cielo viene sciolto.
ਜਿਨ੍ਹਾਂ ਚੀਜ਼ਾਂ ਨੂੰ ਤੁਸੀਂ ਬੰਨ੍ਹ ਦਿੰਦੇ ਆ, ਸਵਰਗ ਉਹਨਾਂ ਚੀਜ਼ਾਂ ਨੂੰ ਬੰਨ੍ਹ ਦਿੰਦਾ ਹੈ।
Tutto ciò che voi legate viene legato in cielo.
Second ਚੀਜ਼,
La seconda cosa importante.
ਜਦੋਂ ਤੁਸੀਂ ਆਪਣੇ ਆਤਮਿਕ ਸਤਰ, ਆਪਣੀ ਆਤਮਿਕ ਸਥਾਨ, ਜਗ੍ਹਾ, ਪੋਜੀਸ਼ਨ ਦੇ ਉੱਤੇ ਬਣੇ ਰਹਿ ਕੇ ਚੀਜ਼ਾਂ ਨੂੰ ਬੋਲਦੇ ਆ,
Quando voi rimanete nella vostra posizione spirituale, dichiarate le cose,
ਉਹ ਐਕਟਸ, ਉਹ ਕੰਮ, ਉਹ ਚੀਜ਼ਾਂ
quelle azioni, quelle cose
ਜਿਹੜੀਆਂ ਪ੍ਰੈਕਟੀਕਲ ਤੁਸੀਂ ਆਤਮਾ ਵਿੱਚ ਬਣੇ ਰਹਿ ਕੇ,
che voi praticate
ਉਹ ਆਤਮਿਕ ਪੋਜੀਸ਼ਨ ਜੋ ਖੁਦਾ ਨੇ ਤੁਹਾਨੂੰ ਦਿੱਤੀ,
nella posizione spirituale che vi è stata data,
ਉਹਨੂੰ ਕਦੇ ਵੀ ਛੱਡਦੇ ਨਹੀਂ ਆ, ਉਹਦੇ ਵਿੱਚ ਬਣੇ ਰਹਿੰਦੇ ਆ।
Non lo abbandonate, ma continuate a rimanere saldi.
ਤੇ ਪ੍ਰਭੂ ਦੇ ਨਾਲ ਚੱਲਣਾ,
Camminare con Dio,
ਉਹਦੀ ਸੇਵਾ ਕਰਨਾ, ਉਹਦੇ ਕੰਮਾਂ ਨੂੰ ਕਰਨਾ, ਪਵਿੱਤਰਤਾ ਦੇ ਵਿੱਚ ਚੱਲਣਾ, ਉਹਦੇ ਵਚਨ ਨੂੰ ਆਪਣੇ ਜੀਵਨ 'ਚ ਪੂਰਾ ਕਰਨਾ।
servire Dio, fare le opere di Dio, camminare con Far manifestare le
ਜਦੋਂ ਤੁਸੀਂ ਇਸ ਲੈਵਲ ਨੂੰ ਛੱਡਦੇ ਨਹੀਂ ਆ, ਇਸ ਪੋਜੀਸ਼ਨ ਨੂੰ ਛੱਡਦੇ ਨਹੀਂ ਆ, continuous ਬਣੇ ਰਹਿੰਦੇ ਆ, ਸਵਰਗ ਤੁਹਾਡੇ ਲਈ ਬੋਲਦਾ ਆ, ਸਵਰਗ ਤੁਹਾਡੀ ਗਵਾਹੀ ਦਿੰਦਾ ਆ।
Far manifestare la parola di Dio Quando voi non lasciate questa e continuate a vivere, Il cielo, Il paradiso parla a voi.
hallelujah. Hallelujah.
Alleluia.
Church, ਅੱਜ ਮੈਂ ਤੁਹਾਨੂੰ ਦੱਸਣਾ ਚਾਹੁੰਦਾ,
Chiesa, oggi Prete Johnson vi vuole condividere.
ਉਹ ਆਤਮਿਕ ਸਤਰ, ਲੈਵਲ, ਪੋਜੀਸ਼ਨ, ਜਗ੍ਹਾ ਜੋ ਖੁਦਾ ਨੇ ਤੁਹਾਨੂੰ ਦਿੱਤੀ ਆ, ਉਹਨੂੰ ਕਦੇ ਵੀ ਕਿਸੇ ਵੀ ਕੀਮਤ ਤੇ ਛੱਡੋ ਨਾ।
Quel livello, quella posizione spirituale che vi è stata data da Dio Onnipotente, non lasciate per qualsiasi cosa.
ਕਿਉਂਕਿ ਖੁਦਾਵੰਦ ਦੇ ਵਿੱਚ ਬਣੇ ਰਹਿਣਾ ਹੀ ਤੁਹਾਨੂੰ ਵੱਡੀਆਂ ਗਵਾਹੀਆਂ ਦੇ ਨਾਲ ਖੜਾ ਕਰਦਾ। ਪਰਮੇਸ਼ਵਰ ਦੇ ਨਾਲ ਲਗਾਤਾਰ ਕੰਟੀਨਿਊਸ ਚੱਲਦੇ ਰਹਿਣਾ ਹੀ ਤੁਹਾਡੇ ਜੀਵਨਾਂ ਦੇ ਵਿੱਚ ਤਬਦੀਲੀ ਨੂੰ ਲੈ ਕੇ ਆਉਂਦਾ।
Rimanere con Dio Onnipotente, questo fa sì che ci siano testimonianze nella vostra vita. E rimanendo con Dio Onnipotente fa sì che ci siano dei cambiamenti nelle vostre vite.
Hallelujah.
Alleluia.
ਇੱਕ ਬੰਦਾ ਵਚਨ ਨੂੰ ਜਾਣ ਕੇ ਵੀ ਪਾਪ ਦੇ ਵਿੱਚ ਆ,
Una persona che nonostante sa la parola di Dio continua a peccare
ਲੇਕਿਨ ਉਹ ਘੋਸ਼ਣਾਵਾਂ ਨੂੰ ਵੀ ਕਰ ਰਿਹਾ ਆ,
e continua a fare le dichiarazioni,
result ਨਹੀਂ ਆਉਂਦਾ, ਨਾ ਹੀ ਆਵੇਗਾ।
Non ci saranno risultati.
ਜਦੋਂ ਤੁਸੀਂ ਆਪਣੇ ਆਤਮਿਕ ਸਤਰ, ਆਪਣੇ ਆਤਮਿਕ ਲੈਵਲ ਦੇ ਉੱਤੇ ਬਣੇ ਰਹਿ ਕੇ, ਉੱਤੇ ਸਟਿਲ ਖੜੇ ਰਹਿ ਕੇ ਜਿਹੜੀ ਚੀਜ਼ ਨੂੰ ਡਿਕਲੇਅਰ ਕਰਦੇ ਆ, ਸਵਰਗ ਨੂੰ ਡਿਕਲੇਅਰ ਕਰ ਦਿੰਦਾ। ਜੋ ਤੁਸੀਂ ਮੰਗਦੇ ਆ, ਸਵਰਗ ਨੂੰ ਰਿਲੀਜ਼ ਕਰ ਦਿੰਦਾ।
Rimanendo Saldi.
Amen.